ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਿੰਡ ਫੂਲ ਪਹੁੰਚੇ ਹਾਂ ਜੀ, ਠੀਕ ਹੈ ਜੀ, ਤੇ ਬਠਿੰਡੇ ਜ਼ਿਲ੍ਹੇ ਦੇ ਪਿੰਡ ਆ। ਤੇ ਦੋ ਨਾਗ ਆਪਾਂ ਤੁਹਾਡੇ ਵਾਸਤੇ ਘਰੇਲੂ ਲੈ ਕੇ ਆਏ ਆ। ਇੱਕ ਤਾਂ ਪੰਜਾਬ ਵਾਲੀ ਜਰਸੀ ਆ ਤਾਜੀ ਸੂਣ ਵਾਲੀ ਦਿਨਾਂ ਤੇ, ਤੇ ਇੱਕ ਹੈਗੀ ਤੋਕੜ। ਗੱਲਬਾਤ ਬਾਈ ਨਾਲ ਕਰਾਵਾਂਗੇ। ਆਜੋ ਜੀ ਵੀਰੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ?
ਠੀਕ ਠਾਕ ਬਾਈ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਪਚਾਨਵੇਂ ਜ਼ੀਰੋ ਤੇਰਾਂ ਚੌਂਹਠ ਚਾਰ ਇਕਹੱਤਰ।
ਦੁਬਾਰਾ ਫੇਰ ਬੋਲੋ।
ਪਚਾਨਵੇਂ ਜ਼ੀਰੋ ਤੇਰਾਂ ਚੌਂਹਠ ਚਾਰ ਇਕਹੱਤਰ।
ਪਿੰਡ ਜੀ?
ਪਿੰਡ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਫੂਲ।
ਹਾਂ, ਤਹਿਸੀਲ ਫੂਲ।
ਹਾਂਜੀ ਹਾਂ।
ਤੇ ਆਪਣਾ ਘਰ ਜਿਹੜਾ ਭੈਰੂ ਭੈਰੂਪਾ ਦੇ ਜਿਹੜੇ ਘਰਾਟਾਂ ਤੋਂ ਗਾਂਹ ਆ ਕੇ ਆ ਜਾਂਦਾ, ਇਧਰੋਂ ਆਈਏ ਤਾਂ ਇਧਰੋਂ ਕਚਹਿਰੀਆਂ ਤੋਂ ਗਾਂਹ।
ਭਾਈ ਰੂਪਾ ਰੋਡ ਦੇ ਉੱਤੇ ਘਰ ਆ ਜੀ। ਘਰਾਟਾ ਤੋਂ, ਹਾਂ ਹਾਂ ਜੀ, ਇਧਰੋਂ ਫੂਲ ਤੋਂ ਨਾਲ ਆ ਮੁੜ ਕੇ।
ਠੀਕ ਹੈ ਜੀ। ਤੇ ਵੀਰੇ ਅੱਜ ਆਪਾਂ ਘਰ ਦੇ ਕਿੰਨੇ ਜਾਨਵਰ ਵਿਕਾਊ ਕੀਤੇ ਆ?
ਹਾਂਜੀ ਹਾਂ। ਦੋ ਵਿਕਾਊ ਕੀਤੇ ਆ ਵੀਰੇ।
ਦੋ
ਘਰ ਦੀਆਂ ਵਹਿੜਾਂ ਆਪਣੀਆਂ, ਕੋਈ ਵਪਾਰ ਦਾ ਕੰਮ ਨਹੀਂ ਹੈਗਾ ਚੱਲਦਾ।
ਠੀਕ ਹੈ ਜੀ।
ਘਰ ਘਰੇਲੂ ਪਸ਼ੂ ਰੱਖੇ ਪਿਆ, ਗਾਈਆਂ ਦੁੱਧ ਤੇ ਲਾਈਆਂ ਹੋਈਆਂ ਨੇ।
ਠੀਕ ਹੈ ਜੀ।
ਉਹਦੇ ਵਿੱਚ ਦੋ ਨਗ ਵਿਕਾਊ ਨੇ, ਇੱਕ ਦੇ ਥੱਲੇ ਬਾਰਾਂ ਲੀਟਰ ਦੁੱਧ ਦਾ, ਇੱਕ ਦੇ
ਠੀਕ ਆ। ਆਜੋ ਪਹਿਲਾਂ ਜਰਸੀ ਕੋਲੇ ਆਜੋ। ਇਧਰਲੇ ਪਾਸੇ ਪੰਜਾਬ ਵਾਲੀ ਜਿਹੜੀ ਜਰਸੀ ਹੈ ਨਾ, ਤੋਹਫਾ ਹੀ ਆ ਹਨਾ।
ਹਾਂ ਵੀਰੇ, ਪੱਚੀ ਲੀਟਰ ਦੁੱਧ ਦਾ ਪਹਿਲੇ ਸੂਈ ਦਿੱਤਾ ਵਾ।
ਤੇ ਹੁਣ ਦੂਜੇ ਸੂਏ ਸੂੰਦੀ ਆ।
ਹੁਣ ਹੁਣ ਸੂਣ ਵਾਲੀ ਆ, ਪੰਦਰਾਂ ਦਿਨ ਰਹਿੰਦੇ ਆ ਇਹਦੇ ਸੂਣ ਨੂੰ।
ਬਾਕੀ ਦਾ ਆਪਣਾ ਕੱਢਿਆ ਵਾ ਪੱਚੀ ਲੀਟਰ, ਕਹਿਣ ਦੀ ਗੱਲ ਨਹੀਂ ਹਨਾ।
ਕੱਢਿਆ ਵਾ ਬਈ, ਕੱਢਿਆ ਵਾ ਕੱਢਿਆ ਵਾ ਕੱਢਿਆ। ਆਪਣੀਆਂ ਘਰ ਦੀਆਂ ਗਾਈਆਂ, ਆਪਣੇ ਕੋਈ ਧਲਿਆਰੇ ਨਹੀਂ ਪਾਇਆ, ਪਕੜਾ ਵਪਾਰ ਦਾ ਕੰਮ ਕਰਦੇ ਵੀਰੇ।
ਤੇ ਐਤਕੀ ਤੇ ਐਤਕੀ ਕਿੰਨਾ ਕੱਢ ਦੂਗੀ?
ਸਤਾਈ ਅਠਾਈ ਲੀਟਰ ਦੁੱਧ ਆਰਾਮ ਨਾਲ ਕੱਢੂ ਵੀਰੇ।
ਬਾਕੀ ਜਾਤ ਤੇ ਕੱਦ ਬਰੀਡ ਪੂਰੀ ਪੰਜਾਬ ਵਾਲੀ ਇਹਨੂੰ ਕਹਿੰਦੇ ਹਰੇਕ।
ਪੂਰੀ ਪੂਰੀ ਫੁੱਲ ਫੁੱਲ ਆ ਵੀਰੇ, ਫੁੱਲ ਪੂਰੀ।
ਖੋਲੋ ਇਹਨੂੰ, ਤੋਰਾ ਤਾਰਾ ਕਰਾ ਕੇ ਚੈੱਕ। ਤੇ ਕਿੰਨੇ ਦਿਨ ਕੱਟ ਜੂਗੀ ਵੀਰੇ ਇਹ?
ਤੇਰਾਂ ਦਿਨ ਬਾਕੀ ਆ ਵੀਰੇ ਇਹਦੇ।
ਓਕੇ ਓਕੇ। ਤੇ ਬਾਈ ਬਾਕੀ ਬਾਈਆਂ ਕੋਲ ਗਾਈਆਂ ਨਾ ਕਾਫੀ ਆ, ਚੰਗੇ ਹੀ ਪਸ਼ੂ ਰੱਖਦੇ ਆ। ਆਹ ਦੇਖੋ ਜੀ, ਕਰੋ ਕੁਆਲਿਟੀ ਚੈੱਕ। ਥਣ ਲੇਵੇ ਦੀ ਤਾਂ ਨਾ ਹੁਣੇ ਪੰਡ ਲਾਈ ਫਿਰਦੀ ਹੈ ਜੀ। ਆਹ ਦੇਖੋ, ਲੈ ਚਲੋ ਵੀਰੇ। ਤੇ ਕੁਆਲਿਟੀ ਪੂਰੀ ਵੱਛੀ ਦੀ ਕਰੋ ਚੈੱਕ, ਸ਼ਾਈਨਿੰਗ ਵਗੈਰਾ। ਤੇ ਬਾਕੀ ਦਾ ਰੀਜਨਲ ਪੰਜਾਬ ਵਾਲੀ ਜਰਸੀ। ਤੇ ਸੀਲ ਸਾਊ ਆ ਬਾਈ ਚੋਣ ਚਾਣ ਨੂੰ, ਜਿਵੇਂ ਮਰਜ਼ੀ ਚੋਈ ਜਾਣ।
ਬਾਈ ਜਮਾ ਸੀਲ ਨੇ, ਜਿਵੇਂ ਮਰਜ਼ੀ ਤੁਸੀਂ ਚਲੋ, ਕੋਈ ਬਾਤ ਨਹੀਂ।
ਤੇ ਵੀਰੇ ਇਹ ਤਾਂ ਪਹਿਲਾਂ ਇਹਦੀ ਡਿਟੇਲ ਦੱਸ ਦਿਆਂ ਕਰਾਂ। ਤੇ ਐਤਕੀ ਛੱਬੀ ਤੋਂ ਸਤਾਈ ਕਿਲੋ ਹਨਾ,
ਆਰਾਮ ਨਾਲ ਸਤਾਈ ਤੋਂ ਵੱਧ ਦੇਊ ਵੀਰੇ।
ਠੀਕ ਆ। ਤੇ ਦਿਨ ਕਿੰਨੇ ਬਾਕੀ ਆ?
ਦਿਨ ਚੌਦਾਂ ਰਹਿੰਦੇ ਆ ਵੀਰੇ ਬਾਕੀ ਦੇ।
ਚੌਦਾਂ। ਤੇ ਪੈਸੇ ਫਿਰ ਕਿੰਨੇ ਲੈਣੇ ਇਹਦੇ?
ਪੈਸੇ ਬਾਨਵੇਂ ਹਜ਼ਾਰ ਰੁਪਏ ਲਵਾਂ ਵੀਰੇ, ਮਾਨ ਤੁਹਾਨੂੰ ਮਾੜਾ ਮੋਟਾ ਹੀ ਹੋਊਗਾ ਬਸ।
ਮਾਨਤਾਨ ਤਾਂ ਹੋਊ। ਹੂੰ, ਜਾਇਜ਼ ਰੇਟ ਆ। ਦੇਖੋ ਕਿੱਥੋਂ ਤਾਈਂ ਲੇਵਾ ਚੱਕੀ ਫਿਰਦੀ ਹੈ ਹਨਾ। ਤੇ ਥਣਾ ਥੁਣਾ ਚੀਪੇ ਚੁੱਪੇ ਦੀ ਹੁਣ ਓਕੇ ਆ?
ਖਾਣਾ ਓਕੇ ਆ ਬਾਈ, ਓਕੇ ਆ ਜਮਾ।
ਜੇ ਕੋਈ ਹੁਣ ਮੰਗਾਉਂਦਾ ਕੋਈ ਨੁਕਸ ਵਾਲੀ ਗੱਲ ਤਾਂ ਨਹੀਂ?
ਕੋਈ ਬਾਤ ਕੋਈ ਜੇ ਆਨਲਾਈਨ ਮੰਗਾਉਣਾ ਆਪਾਂ ਆਪਾਂ ਆਨਲਾਈਨ ਵੀ ਤਿਆਰ ਆ ਦੇਣ ਨੂੰ।
ਛੱਬੀ ਤੋਂ ਸਤਾਈ ਕਿਲੋ ਦੁੱਧ
ਸਤਾਈ ਅਠਾਈ ਲੀਟਰ ਦੁੱਧ ਦੇਊਗੀ, ਪੱਚੀ ਲੀਟਰ ਤਾਂ ਪਹਿਲੇ ਸੂਏ ਦਿੱਤਾ ਹੋਇਆ ਨੇ ਆਪਣੇ ਕੋਲੇ।
ਆਪਣੇ ਕੋਲੇ। ਬਾਕੀ ਸਾਮੀ ਪਲੀ ਤੇ ਹੂੰ ਫੁੱਲ ਸਾਈਜ਼ ਆ ਜੀ।
ਆਪਣੇ ਘਰ ਦੀਆਂ ਬੜਾ, ਆਪਣੇ ਆਪਾਂ ਕੋਈ ਵਪਾਰ ਦਾ ਕੰਮ ਨਹੀਂ ਵੀਰੇ।
ਤੇ ਬਾਨਵੇਂ ਹਜ਼ਾਰ ਮਾਨਤਾਨ ਹੋ ਜੂ। ਹੁਣ ਵੀਰੇ ਤੋਕੜ ਦੀ ਗੱਲ ਕਰ ਲਈਏ, ਇਹਦੀ ਕੀ ਡਿਟੇਲ ਆ, ਕਿੰਨਾ ਦੁੱਧ ਆ?
ਇਹਦੇ ਥੱਲੇ ਬਾਈ ਬਾਰਾਂ ਲੀਟਰ ਦੁੱਧ ਆ, ਪੈਰਾਂ ਦੇ ਦਿੰਦੀ ਆ, ਟੀਕਾ ਭਰਾਇਆ ਨਹੀਂ ਹੈਗਾ।
ਹੂੰ ਤੇ
ਤੇ ਦੁੱਧ ਇਹਨੇ ਦਿੱਤਾ ਮੇਰੇ ਕੋਲੇ ਆ ਕੇ, ਮੰਨ ਕੇ ਚੱਲ ਵੀ ਬਾਈ ਤੇਈ ਲੀਟਰ ਦੁੱਧ।
ਕਿੰਨੇ ਚਿਰ ਦੀ ਸੂਈ ਵੀ ਇਹ?
ਸੂਈ ਨੂੰ ਹੋ ਗਏ ਸੱਤ ਮਹੀਨੇ।
ਸੱਤ ਮਹੀਨੇ। ਹੁਣ ਗਾਂ ਤਾਂ ਨਹੀਂ ਕੋਈ ਟੀਕਾ ਟੂਕਾ?
ਹਾਂ, ਨਾ ਟੀਕਾ ਕੋਈ ਨਹੀਂ ਭਰਾਇਆ ਬਾਈ।
ਖੋਲੋ ਇਹਨੂੰ ਵੀ, ਤੋਰਾ ਤਾਰਾ ਕਰਾਈਏ ਚੈੱਕ, ਜਿਵੇਂ ਮਰਜ਼ੀ ਚੋਈ ਜਾਣ ਕੋਈ।
ਜਿਵੇਂ ਮਰਜੀ ਬਾਈ, ਠੰਡੀ ਖੀਰ ਘਰੇ ਰੱਖਣ ਵਾਲੀ ਆ।
ਹੂੰ ਤੇ ਲੱਖ ਤੋਂ ਬਾਹਰ ਹੀ ਵਿਕਣ ਵਾਲੀ ਵੈੜ ਆ ਹਨਾ ਗਾਹਾਂ ਇਹ?
ਲੱਖ ਤੋਂ ਬਾਹਰ ਵਿਕੂ ਬਾਈ, ਇਹ ਕਿਸੇ ਨੇ ਸਾਹਮਣੇ ਨਾਲ ਲੈਣੀ ਆ।
ਹੂੰ, ਦੂਜਾ ਸੂਆ ਸੂਈ ਵੀ ਹੈ ਜੀ।
ਦੂਜਾ ਤੀ- ਤੀ- ਨਹੀਂ ਤੀ- ਤੀਜਾ ਸੂਆ ਵੀਰੇ।
ਠੀਕ ਆ, ਚੌਥੇ ਹੁਣ ਸੂਗੀ। ਓਕੇ ਜੀ, ਆ ਦੇਖੋ, ਤੇ ਦੁੱਧ ਬਾਰਾਂ ਲੀਟਰ।
ਦੁੱਧ ਬਾਈ ਬਾਰਾਂ ਲੀਟਰ ਹਾਜ਼ਰ ਆਗਾ।
ਓਕੇ, ਤੇ ਬਾਕੀ ਦਾ ਫੁੱਲ ਸਾਈਜ਼ ਦੀ ਹਨਾ।
ਠੰਡੀ ਸੀਲ ਆ, ਫੁੱਲ ਸਾਈਜ਼ ਆ, ਕੋਈ ਵਾਸਤਾ ਨਹੀਂ ਹੋ ਜਾ।
ਹੂੰ, ਆ ਦੇਖੋ ਜੀ।
ਆਪਣੀਆਂ ਘਰ ਦੀਆਂ ਰੱਖੀਆਂ, ਆਪਣਾ ਕਿਹੜਾ ਬਾਈ ਵਪਾਰ ਦਾ ਕੰਮ ਆ।
ਓਕੇ ਜੀ, ਓਕੇ, ਆ ਦੇਖੋ।
ਜਿਵੇਂ ਮਰਜ਼ੀ ਲੈ ਬੈਠੇ ਰਹੋ, ਕੋਈ ਵਾਸਤੇ ਨਹੀਂ ਲੈ।
ਹੂੰ, ਜਾਤ ਵਾਲੀਆਂ ਨਾ ਵੀਰੇ।
ਲੈ ਲੈ, ਕੋਈ ਵਾਸਤੇ ਨਹੀਂ ਲੈ।
ਹੂੰ, ਤੇ ਇਹਦੇ ਫਿਰ ਕਿੰਨੇ ਪੈਸੇ ਲਵਾਂਗੇ?
ਇਹਦਾ ਵੀਰੇ ਪੰਤਾਲੀ ਹਜ਼ਾਰ ਰੁਪਈਆ, ਮਾੜਾ ਮੋਟਾ ਹੀ ਹੋਊ ਬਸ।
ਮਾਨਤਾਨ ਹੋ ਜਾਊਗਾ। ਤੇ ਦੁੱਧ ਬਾਰਾਂ ਲੀਟਰ ਮਿਣ ਕੇ।
ਦੁੱਧ ਬਾਰਾਂ ਲੀਟਰ, ਦੋ ਡੰਗ ਚੋਲੇ ਅਗਲਾ, ਚਾਰ ਡੰਗ ਚੋਲੇ, ਆਪਣੇ ਘਰੇ ਕੋਈ ਚੱਕਰ ਨਹੀਂ ਹੈ।
ਓਕੇ ਜੀ, ਤੁਹਾਨੂੰ ਐਚ ਐਫ ਦਿਖਾਤੀ ਤੋਕੜ ਜੀ, ਮੁੱਲ ਪੰਤਾਲੀ ਹਜ਼ਾਰ, ਦੁੱਧ ਬਾਰਾਂ ਲੀਟਰ, ਠੀਕ ਆ ਜੀ, ਮਾਨਤਾਨ ਹੋ ਜੂ। ਤੇ ਮੇਨ ਤੁਹਾਨੂੰ ਦਿਖਾਤੀ ਹੈਗੀ ਪਿਓਰ ਪੰਜਾਬ ਵਾਲੀ ਜਰਸੀ, ਤੇ ਦੁੱਧ ਬਾਈ ਕਹਿੰਦਾ ਸਤਾਈ ਅਠਾਈ ਕਿਲੋ ਕੱਢੂਗੀ, ਤੇ ਮੁੱਲ ਇਹਦਾ ਬਾਨਵੇਂ ਹਜ਼ਾਰ ਰੁਪਇਆ, ਮਾਨਤਾਨ ਹੋ ਜੂ। ਅੱਖਾਂ ਉੱਖਾਂ ਦੇਖੋ, ਫੇਸ ਦਾ ਟੋਆ ਵਗੈਰਾ ਕਰੋ ਚੈੱਕ, ਇੱਕ ਨੰਬਰ, ਕੰਨ ਛੋਟਾ ਛੋਟਾ ਚਾਰ ਚਾਰ ਉਂਗਲਾਂ ਦਾ, ਤੇ ਫੁੱਲ ਬਰੀਡ ਚ, ਤੇ ਫੁੱਲ ਲੇਵਾ ਪੰਡ ਵਰਗਾ ਕਰਮ ਵਾਲੀ ਤਿਆਰ ਕਰੀ ਫਿਰਦੀ ਆ। ਤੇ ਨੰਬਰ ਬਾਈ ਫਿਰ ਬੋਲ।
ਪਚਾਨਵੇਂ ਜ਼ੀਰੋ ਤੇਰਾਂ ਚੌਂਹਠ ਚਾਰ ਇਕਹੱਤਰ।
ਪਿੰਡ ਫੂਲ, ਜ਼ਿਲ੍ਹਾ ਬਠਿੰਡਾ, ਤਹਿਸੀਲ ਵੀ ਫੂਲ ਹੀ।
ਫੂਲ।
ਤੇ ਬਾਕੀ ਦੋ ਵੈੜਾਂ ਸੀ, ਦੋਨੇ ਤੁਹਾਨੂੰ ਦਿਖਾਤੀਆਂ। ਤੇ ਬਾਕੀ ਸਾਰੇ ਵੀਰਾਂ ਦਾ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।